ਪੰਜਾਬ ਚ ਹੋਈ ਵੱਡੀ ਵਾਰਦਾਤ ਪਹਿਲਾਂ ਲਈ ਦਵਾਈ ਫਿਰ ਡਾਕਟਰ ਨੂੰ ਮਾਰ ਦਿੱਤੀਆਂ ਗੋਲੀਆਂ ਹਾਲਤ ਗੰਭੀਰ ਤੇ ਡਾਕਟਰ ਅਨਜੀਤ ਸਿੰਘ ਕੰਬੋਜ ਹੈ ਕੋਟੀਸੇਖਾਂ ਤੋਂ ਉੱਥੇ ਪ੍ਰੈਕਟਿਸ ਕਰਦੇ ਆ ਰਵੰਸ਼ ਨਰ ਸਿੰਘ ਉਹ ਮੈਨਾਂ ਦਾ ਉੱਥੇ ਕੋਈ ਗਨ ਸ਼ਾਟ ਹੋਇਆ ਗੋਲੀ ਮਾਰੀ ਕਿਸੇ ਨੇ ਕੋਟੀਸੇਖਾਂ ਤੋਂ ਆਇਆ ਹੈ ਤਕਰੀਬਨ ਔਣਾ ਘੰਟਾ ਪਹਿਲਾਂ ਆਇਆ ਸਵੇਰ ਕੋਈ ਜੀ ਚੱਪੀਆਂ ਕੋਈ ਮੈਂ ਦੱਸਦਾ ਗੋਲੀਆਂ ਨਾਲ ਜੀ ਮਲਟੀਪਲ ਇਹਨਾਂ ਦੇ ਐਂਟਰੀ ਹੈਗੀਆਂ ਇੱਕ ਐਕਜਿਟ ਬੰਡੀ ਹੈਗਾ ਰਾਈਟ ਸਾਈਡ ਤੇ ਵੈਸੇ ਜਿਹੜੀਆਂ ਗੋਲੀਆਂ ਲੱਗੀਆਂ ਉਹ ਚੈਸਟ ਦੇ ਲੈਫਟ ਸਾਈਡ ਤੇ ਲੱਗੀਆਂ ਹੋਈਆਂ ਇੱਕ ਗੋਲੀ ਆਰਕਲ ਵੀ ਨਿਕਲੀ ਹੋਈ ਹੈ ਅਬਡੋਮਨ ਦੇ ਵਿੱਚ ਵੀ ਕੀ ਕੰਡੀਸ਼ਨ ਵੀ ਹੈ ਜੀ ਕੰਡੀਸ਼ਨ ਸਰ ਇਸ ਵੇਲੇ ਦਾ ਕ੍ਰਿਟੀਕਲ ਹੈ ਪੇਸ਼ੈਂਟ ਵੈਂਟੀਲੇਟਰ ਤੇ ਹੈ ਬਾਕੀ ਟੀਮ ਆਪਣੀ ਸਾਰੀ ਲੱਗੀ ਹੋਈ ਹੈ ਇਹ ਹਰਬੰਸ ਨਰਸਿੰਗ ਹੋਮ ਤੇ 9 ਅੰਕ ਚਾਰ ਤੇ ਬੰਦੇ ਆਏ ਸੀ ਜਿਨ੍ਹਾਂ ਨੇ ਪਹਿਲਾਂ ਗੁਰਨਾ ਨੂੰ ਡਾਕਟਰ ਸਾਹਿਬ ਕੋ ਟ੍ਰੀਟਮੈਂਟ ਲਿਆ ਦਵਾਈ ਵਗੈਰਾ ਦਾ ਪੁੱਛਾ ਫਿਰ ਬਾਅਦ ਵਿੱਚ ਇੱਕ ਬੰਦੇ ਨੇ ਫਾਇਰ ਕਰਤੇ ਉਹਦੇ ਸੰਬੰਧੀ ਸਾਡੀ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਚੱਲ ਰਹੀ ਹੈ ਤੇ ਜਿਹੜੇ ਬੰਦੇ ਨੇ ਸੀਸੀਟੀਵੀ ਕੈਮਰਾ ਤੋਂ ਵੀ ਸਾਨੂੰ ਪੂਰ ਮਿਲੇ ਹੈ ਤੇ ਇਹ ਮਾਮਲੇ ਦੀ ਹਰ ਐਂਗਲ ਤੋਂ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਜਲਦੀ ਇਹਨੂੰ ਅਸੀਂ ਫੇਸ ਕਰਦੇ ਹਾਂ ਕਾਰਨ ਕਿ ਰਿਪੋਰਟ ਕੋਈ ਥ੍ਰੈਟ ਵਗੈਰਾ ਨਹੀਂ ਸੀ ਕਿਵੇਂ ਉਹ ਅਸੀਂ ਹਰ ਐਂਗਲ ਤੋਂ ਇਨਵੈਸਟੀਗੇਟ ਇਹਨੂੰ ਕਰ ਰਹੇ ਹਾਂ ਤੇ ਜੋ ਵੀ ਕੁਝ ਪਤਾ ਲੱਗਦਾ ਇਨਵੈਸਟੀਗੇਸ਼ਨ ਦੇ ਵਿੱਚ ਕੋਈ ਹੋਰ ਅਪਡੇਟ ਆਉਗੀ ਉਹ ਤੁਹਾਨੂੰ ਅਸੀਂ ਦੱਸ ਗਏ ਗੋਲੀਆਂ ਕਿੰਨਾ ਦੇ ਲੱਗੀਆਂ ਕਰ ਕਿੰਨੀਆਂ ਗੋਲੀਆਂ ਲੱਗੀਆਂ ਉਹ ਗੋਲੀਆਂ ਇਹਨਾਂ ਦੇ ਲੱਗੀਆਂ ਜੀ ਕਿ ਦੇ ਵਿੱਚ ਕੋੜੇ ਖਲਡੇ ਪਾਸੇ ਇੱਕ ਬਾਹ ਦੇ ਵਿੱਚ ਗੋਲੀਆਂ ਲੱਗੀਆਂ ਤੇ ਹੁਣ ਕੰਡੀਸ਼ਨ ਇਹਨਾਂ ਦੀ ਹਜੇ ਇੱਕ ਵਾਰੀ ਸਟੇਬਲ ਹੈ ਟ੍ਰੀਟਮੈਂਟ ਇਹਨਾਂ ਦਾ ਚੱਲ ਰਿਹਾ ਹੈ ਡਾਕਟਰਾਂ ਦੇ ਕਿਚ ਲੱਗੀਆਂ ਨੇ ਗੋਲੀਆਂ ਅਨਿਲ ਹਾਂ ਜੀ ਡਾਕਟਰ ਤੇ ਸਰ ਪਛਾਣ ਚ ਆ ਰਹੇ ਹੈ ਸੀਸੀਟੀਵੀ ਫੁਟੇਜ ਤੋਂ ਸਾਨੂੰ ਕੁਝ ਮਿਲੇ ਹੈ ਤੇ ਅੱਗੇ ਜਿਹੜੀ ਫਰਦਰ ਅਪਡੇਟ ਹੋਊਗੀ ਉਹ ਅਸੀਂ ਤੁਹਾਨੂੰ ਦੱਸਦੇ ਰਹਾਂਗੇ ਸਾਡੀ ਇਨਵੈਸਟੀਗੇਸ਼ਨ ਹਰ ਐਂਗਲ ਤੋਂ ਹਜੇ ਚੱਲ ਰਹੀ ਹੈ ਡਾਕਟਰ ਨਰਜੀਤ ਸਿੰਘ ਕੰਬੋਜ ਹੈ ਕੋਟੇਸ਼ੇ ਖਾਂ ਤੋਂ ਉੱਥੇ ਪ੍ਰੈਕਟਿਸ ਕਰਦੇ ਹੈ ਰਵੰਸਨਰ ਸਿੰਘ ਉਹ ਮੈਨਾਂ ਦਾ ਉੱਥੇ ਕੋਈ ਗਨ ਸ਼ਾਟ ਹੋਇਆ ਹੈ ਗੋਲੀ ਮਾਰੀ ਕਿਸੇ ਨੇ ਕੋਟੀ ਸੇਖਾਂ ਤੋਂ ਆਇਆ ਹੈ ਤਕਰੀਬਨ ਔਣਾ ਘੰਟਾ ਪਹਿਲਾਂ ਆਇਆ ਸਾਡੇ ਕੋਲ ਸਰੋਕ ਕੋਈ ਜੀ ਤਿੰਨ ਮੁਰੇ ਬੰਦੇ ਚ ਗੋਲੀਆਂ ਨਾਲ ਜੀ ਮਲਟੀਪਲ ਇਹਨਾਂ ਦੇ ਐਂਟਰੀ ਹੈ ਗਈਆਂ ਇੱਕ ਐਕਜਿਟ ਵੂਨਡ ਵੀ ਹੈਗਾ ਰਾਈਟ ਸਾਈਡ ਤੇ ਵੈਸੇ ਜਿਹੜੀਆਂ ਗੋਲੀਆਂ ਲੱਗੀਆਂ ਉਹ ਚੈਸਟ ਦੇ ਲੈਫਟ ਸਾਈਡ ਤੇ ਲੱਗੀਆਂ ਹੋਈਆਂ ਇੱਕ ਗੋਲੀ ਆਰਪਾਲ ਵੀ ਨਿਕਲੀ ਹੋਈ ਹੈ ਅਬਡੋਮਨ ਦੇ ਵਿੱਚ ਜੀ ਕੀ ਕੰਡੀਸ਼ਨ ਵੀ ਹੈ ਕੰਡੀਸ਼ਨ ਸਰ ਐਸਵੇ ਦਾ ਕ੍ਰਿਟੀਕਲ ਹੈ ਪੇਸ਼ੈਂਟ ਵੈਂਟੀਲੇਟਰ ਤੇ ਹੈ ਮੱਕੇ ਟੀਮ ਆਪਣੀ ਸਾਰੀ ਲੱਗੀ ਹੋਈ ਹੈ ਹਰਵੰਸ ਨਰਸਿੰਗ ਹੋਮ ਤੇ ਬਹੁਤ ਅਣਖਾਂ ਤੇ ਬੰਦੇ ਆਏ ਸੀ ਜਿਨ੍ਹਾਂ ਨੇ ਪਹਿਲਾਂ ਗੁਣਾ ਨੂੰ ਡਾਕਟਰ ਸਾਹਿਬ ਤੋਂ ਟਰੀਟਮੈਂਟ ਲਿਆ ਦਵਾਈ ਵਗੈਰਾ ਦਾ ਪੁੱਛਿਆ ਫਿਰ ਬਾਅਦ ਵਿੱਚ ਇੱਕ ਬੰਦੇ ਨੇ ਫਾਇਰ ਕਰਤੇ ਉਹਦੇ ਸਬੰਧੀ ਸਾਡੀ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਚੱਲ ਰਹੀ ਹੈ ਤੇ ਜਿਹੜੇ ਬੰਦੇ ਨੇ ਸੀਸੀਟੀਵੀ ਕੈਮਰਾ ਕੋ ਵੀ ਸਾਨੂੰ ਕੂਲ ਮਿਲੇ ਹੈ ਤੇ ਇਹ ਮਾਮਲੇ ਦੀ ਹਰ ਐਂਗਲ ਤੋਂ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਜਲਦੀ ਇਹਨੂੰ ਅਸੀਂ ਕਿਸ ਨਾ ਪਿਆ ਕਾਰਨ ਕੀ ਯਾ ਸਰ ਕੋਈ ਥ੍ਰੈਟ ਵਗੈਰਾ ਇਧੀਆਂ ਕੇ ਵਿੱਚ ਕੋਸ਼ਿਸ਼ ਹਰ ਐਂਗਲ ਤੋਂ ਇਨਵੈਸਟੀਗੇਸ਼ਨ ਕਰ ਰਹੇ ਆ ਤੇ ਜੋ ਵੀ ਕੁਝ ਫਦਾ ਲੱਗਦਾ ਇਨਵੈਸਟੀਗੇਸ਼ਨ ਦੇ ਵਿੱਚ ਕੋਈ ਹੋਰ ਅਪਡੇਟ ਆਉਗੀ ਉਹ ਤੁਹਾਨੂੰ ਅਸੀ ਦੱਸਦੇ ਗੋਲੀਆਂ ਕਿੰਨਾ ਦੇ ਲੱਗੀਆਂ ਸਰ ਕਿੰਨੀਆਂ ਗੋਲੀਆਂ ਲੱਗੀਆਂ ਗੋਲੀਆਂ ਇਨ੍ਹਾਂ ਤੇ ਲੱਗੀਆਂ ਜੀ ਚੈਸ ਦੇ ਵਿੱਚ ਥੋੜੇ ਹੱਲੇ ਪਾਸੇ ਇੱਕ ਬਾਹ ਦੇ ਵਿੱਚ ਗੋਲੀਆਂ ਲੱਗੀਆਂ ਤੇ ਹੁਣ ਕੰਡੀਸ਼ਨ ਇਨ੍ਹਾਂ ਦੀ ਹਜੇ ਇੱਕ ਵਾਰੀ ਸਟੇਬਲ ਹੈ ਟਰੀਟਮੈਂਟ ਇਨਾਂ ਦਾ ਚੱਲ ਰਿਹਾ ਹੈ ਡਾਕਟਰ ਸਾਹਿਬ ਦੇ ਜੀ ਲੱਗੀਆਂ ਗੋਲੀਆਂ ਅਨਿਲ ਕੰਮਾ